ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਸੀ ਤੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਅਦਾਲਤ ਪਹੁੰਚੇ ਸੀ। ਸਾਡੇ ਨਾਲ ਸਿੱਧੂ ਮੂਸੇਵਾਲੇ ਦੇ ਵਕੀਲ ਨੇ ਐਡਵੋਕੇਟ ਸਤਿੰਦਰਪਾਲ ਮਿੱਤਲ, ਉਹਨਾਂ ਨਾਲ ਗੱਲ ਕਰਾਂਗੇ ਅੱਜ ਪੂਰੇ ਕੇਸ ਦੇ ਵਿੱਚ ਕੀ ਕੁਝ ਜਿਹੜਾ ਅਹਿਮ ਰਿਹਾ। ਵਕੀਲ ਸਾਹਿਬ, Punjab Tak ਤੇ ਪਹਿਲਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਵਕੀਲ ਸਾਹਿਬ, ਅੱਜ ਪੇਸ਼ੀ ਸੀਗੀ, ਕਿੰਨੇ ਮੁਲਜ਼ਮ ਜਿਹੜੇ ਪੇਸ਼ ਕੀਤੇ ਗਏ ਨੇ ਤੇ ਕਿਹੜੇ ਕਿਹੜੇ ਮੁਲਜ਼ਮ ਜਿਹੜੇ ਨਹੀਂ ਹੋਏ?
ਦੋ ਮੁਲਜ਼ਮ ਜਿਹੜੇ ਹੈਗੇ ਫਿਜ਼ੀਕਲੀ ਤੌਰ ਤੇ ਪੇਸ਼ ਕੀਤੇ ਗਏ ਹੈ ਤੇ ਸਚਿਨ ਥਾਪਨ ਜਿਹੜਾ ਹੈਗਾ ਉਹਦੇ ਬਾਰੇ ਹਲੇ ਪਤਾ ਨਹੀਂ ਚੱਲ ਚੁੱਕਿਆ ਕਿ ਕਿਹੜੀ ਜੇਲ੍ਹ 'ਚੋਂ ਬੰਦ ਹੈਗਾ, ਤੇ ਬਾਕੀ ਜਿਹੜੇ ਸਾਰੇ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਵੀਸੀ ਰਾਹੀਂ ਮਾਨਯੋਗ ਅਦਾਲਤ 'ਚ ਪੇਸ਼ੀ ਪੈ ਚੁੱਕੀ ਹੈ।
ਟੋਟਲ ਕਿੰਨੇ ਹੈਗੇ ਨੇ ਮੁਲਜ਼ਮ ਜਿਹੜੇ?
ਟੋਟਲ 25, ਦੋ ਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ, ਇੱਕ ਨੂੰ ਪੇਸ਼ ਨਹੀਂ ਕੀਤਾ ਗਿਆ ਹੈ।
ਦੂਜਾ, ਪਿਛਲੀ ਵਾਰ ਵੀ ਦੇਖਿਆ ਸੀ ਸਚਿਨ ਬਿਸ਼ਨੋਈ ਜਿਹੜਾ ਪੇਸ਼ ਨਹੀਂ ਕੀਤਾ ਗਿਆ ਸੀਗਾ।
ਹਾਂ, ਇਸ ਵਾਰ ਵੀ ਉਹੀ ਮੈंने ਜਿੱਥੇ ਤੱਕ ਕੋਰਟ ਨੇ ਮੈਨੂੰ ਇੰਟੀਮੇਟ ਹੋਈ ਹੈਗੀ ਹੈ ਕਿ ਉਹਦਾ ਇਹ ਨਹੀਂ ਪਤਾ ਚੱਲ ਸਕਿਆ ਕਿ ਉਹ ਕਿਹੜੀ ਜੇਲ੍ਹ 'ਚ ਬੰਦ ਹੈ, ਇਸ ਕਰਕੇ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋ ਸਕਿਆ।
ਦੂਜਾ ਵਕੀਲ ਸਾਹਿਬ, ਸਚਿਨ ਜਿਹੜਾ ਥਾਪਣ ਹੈਗਾ ਉਹਦੀ ਆਡੀਓ ਫੋਰੈਂਸਿਕ ਲੈਬ ਦੇ ਵਿੱਚ ਭੇਜੀ ਸੀ, ਉਹਦਾ ਕੋਈ ਸਟੇਟਸ ਆਇਆ ਹੈਗਾ ਹੁਣ ਤੱਕ?
ਨਹੀਂ, ਹਾਲੇ ਤੱਕ ਨਹੀਂ, ਜਿੱਥੇ ਤੱਕ ਮੇਰੇ ਧਿਆਨ 'ਚ ਹੈਗਾ ਹਾਲੇ ਤੱਕ, ਕਿਉਂਕਿ ਜਦੋਂ ਚਲਾਨ ਪੇਸ਼ ਕੀਤਾ ਗਿਆ ਸੀ ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਉਹਦੇ ਜਿਹੜੇ ਹੈਗੇ ਆ ਸੈਂਪਲਸ ਭੇਜੇ ਗਏ ਆ, ਉਹ ਜਦੋਂ ਵੀ FSL laboratory 'ਚੋਂ ਆ ਜਾਂਦੇ ਆ ਤਾਂ ਉਹ ਮਾਨਯੋਗ ਅਦਾਲਤ 'ਚ ਪੇਸ਼ ਕੀਤੇ ਜਾਣਗੇ, ਪਰ ਹਾਲੇ ਤੱਕ ਉਹ ਨਹੀਂ ਆਏ ਹੈਗੇ ਜਿੱਥੇ ਤੱਕ ਮੈਨੂੰ ਧਿਆਨ ਹੈ।
ਕੁਝ ਮੁਲਜ਼ਮਾਂ ਵੱਲੋਂ ਜਿਹੜਾ ਬੇਗੁਨਾਹੀ ਦੀ ਐਪਲੀਕੇਸ਼ਨ ਦਾਇਰ ਕੀਤੀ ਗਈ ਸੀ ਕੋਰਟ 'ਚੋਂ, ਉਸ ਦਾ ਕੋਈ ਅੱਗੇ ਸਟੇਟਸ ਵਧਿਆ ਜਾਂ
ਨਹੀਂ? ਉਹ ਹਾਲੇ ਉਹਦਾ ਪ੍ਰੋਸੀਕਿਊਸ਼ਨ ਏਜੰਸੀ ਨੇ ਰਿਪਲਾਈ ਦੇਣਾ ਹੈਗਾ, ਹਾਲੇ ਉਹ ਪੈਂਡਿੰਗ ਹੈ ਰਿਪਲਾਈ ਦੇਣਾ। ਉਹ ਹਾਲੇ ਜਿਵੇਂ ਮਾਨਯੋਗ ਅਦਾਲਤ ਨੇ ਹੁਣ 23 ਤਰੀਕ ਪਾਈ ਹੈਗੀ ਹੈ, 23/2/2024, ਉਸ ਤੋਂ ਬਾਅਦ ਹੀ ਉਹਦਾ ਰਿਪਲਾਈ ਦਿੱਤਾ ਜਾਊਗਾ। ਹਾਲੇ ਉਹ ਰਿਪਲਾਈ 'ਤੇ ਪੈਂਡਿੰਗ ਹੈਗਾ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚੇ ਸੀ ਅੱਜ ਅਦਾਲਤ ਦੇ ਵਿੱਚ।
ਹਾਂ ਬਿਲਕੁਲ, ਉਹ ਹਰ ਪੇਸ਼ੀ 'ਤੇ ਜਿਵੇਂ ਕੇਸ ਦੀ ਪੈਰਵਾਈ ਕਰਨ ਲਈ ਆਉਂਦੇ ਹੈਗੇ ਨੇ, ਅੱਜ ਵੀ ਉਸੇ ਤਰ੍ਹਾਂ ਹੀ ਉਹ ਆਏ ਸੀਗੇ, ਬਿਲਕੁਲ ਇੱਥੇ ਬੈਠੇ ਰਹੇ ਆ, ਥੋੜ੍ਹਾ ਟਾਈਮ ਪਹਿਲਾਂ ਹੀ ਗਏ।
ਦੂਜਾ, ਅੱਜ ਪਤਾ ਚੱਲਿਆ ਹੈਗਾ ਕਿ ਅੱਗੇ ਪਰਿਵਾਰ ਵੱਲੋਂ ਇੱਕ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ, ਕੀ ਆ ਉਹ ਪੂਰਾ ਮਾਮਲਾ?
ਇਹ ਪਰਿਵਾਰ ਵੱਲੋਂ ਨਹੀਂ, ਉਹ ਪ੍ਰੋਸੀਕਿਊਸ਼ਨ ਏਜੰਸੀ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈਗੀ ਹੈ ਕਿ ਜਿਹੜੇ lawrence bishnoi ਦੀਆਂ ਦੋ ਇੰਟਰਵਿਊਜ਼ ਸੀਗੀਆਂ ਉਹਦੇ ਸੰਬੰਧ 'ਚ ਜਿਹੜੀ ਉਹ ਐਪਲੀਕੇਸ਼ਨ ਪੇਸ਼ ਕੀਤੀ ਗਈ ਹੈ ਮਾਨਯੋਗ ਅਦਾਲਤ 'ਚ।
ਕੀ ਲੱਗਦਾ ਗਾ ਵੀ ਪਰਿਵਾਰ ਦਾ ਕੋਈ ਰੋਸ ਪੁਲਿਸ ਦੇ ਉੱਪਰ ਵੀ ਜਿਹੜਾ ਅੱਜ ਕੋਰਟ ਦੇ ਵਿੱਚ ਦਾਇਰ ਕਰਨੀ ਪੈ ਗਈ ਐਪਲੀਕੇਸ਼ਨ ਕਿ ਉੱਧਰੋਂ ਨਹੀਂ ਸੁਣਵਾਈ ਹੋਈ?
ਨਹੀਂ, ਜਿੱਥੇ ਤੱਕ ਮੈਨੂੰ ਪਤਾ ਹੈਗਾ, ਜਿਵੇਂ ਬਲਕੌਰ ਸਿੰਘ ਜੀ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ ਪੁਲਿਸ ਅਥਾਰਟੀ ਕੋਲੇ 18/9/2023 ਨੂੰ ਜੀ, ਉਹ ਵੀ ਇਸੇ ਸੰਬੰਧ 'ਚ ਹੀ ਸੀਗੀ ਕਿ ਜਿਹੜੇ lawrence bishnoi ਦੀਆਂ ਦੋ ਪਾਰਟਸ ਇੰਟਰਵਿਊ ਆਈਆਂ ਨੇ ਉਹਦੇ ਸੰਬੰਧ 'ਚ ਉਹਨੂੰ, ਕਿਉਂਕਿ ਉਹ ਬੜੀ ਜਿਹੜੀ ਹੈਗੀ ਇੱਕ ਬਹੁਤ ਪੀਸ ਆਫ ਐਵੀਡੈਂਸ ਹੈ, ਮਟੀਰੀਅਲ ਪੀਸ ਆਫ ਐਵੀਡੈਂਸ ਹੈ, ਕਿ ਉਹਨੂੰ ਉਹਦੇ ਸੰਬੰਧ ਜਿਹੜਾ ਹੈਗਾ ਉਹਦਾ ਸਪਲੀਮੈਂਟਰੀ ਚਲਾਨ ਤਿਆਰ ਕਰਕੇ ਜਾਂ ਉਹਦਾ ਜੋ ਵੀ ਜਿਵੇਂ ਵੀ ਇਨਵੈਸਟੀਗੇਸ਼ਨ ਕਰ ਸਕਦੀ ਹੈ ਉਹਨੂੰ ਪਾਰਟ ਆਫ ਚਲਾਨ ਬਣਾਇਆ ਜਾਵੇ। ਉਹ ਟਿਲ ਟੂਡੇ ਨਹੀਂ ਉਹ 'ਤੇ ਕੋਈ ਸ਼ਾਇਦ ਕਾਰਵਾਈ ਹੋ ਗਈ, ਇਸੇ ਕਰਕੇ ਪ੍ਰੋਸੀਕਿਊਸ਼ਨ ਏਜੰਸੀ ਨੇ ਮਿਲ ਕੇ ਸਾਰੀ ਜਿਹੜੀ ਦਰਖਾਸਤ ਅੱਜ ਮਾਨਯੋਗ ਅਦਾਲਤ 'ਚ ਲੈਤੀ ਹੈਗੀ ਹੈ ਕਿ ਉਹ SSP ਤੋਂ ਜਿਹੜੀ ਹੈਗੀ ਉਹਦੀ ਸਟੇਟ ਜਿਹੜੀ ਹੈਗੀ ਸਟੇਟਸ ਰਿਪੋਰਟ ਕਾਲ ਕੀਤੀ ਜਾਵੇ ਕਿ ਉਹਦੇ ਸੰਬੰਧ 'ਚ ਕੀ ਹੋਇਆ ਹੈਗਾ ਹੁਣ ਤੱਕ।
ਬਾਕੀ ਜੱਗੂ ਭਗਵਾਨਪੁਰੀਆ, Lawrence bishnoi ਤੇ ਇੱਕ ਹੋਰ ਜਿਹੜਾ ਮੁਲਜ਼ਮ ਸੀਗਾ, ਉਹਨਾਂ ਵੱਲੋਂ ਜਿਹੜੀ ਬੇਗੁਨਾਹੀ ਦੀ ਉਹ ਲਗਾਈ ਸੀ, ਉਹਦੀ ਅੱਗੇ ਕੀ ਪਹੁੰਚਿਆ ਹੁਣ ਤੱਕ ਕੇਸ ਦੀ ਉਹਦੀ?
ਕਿਉਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਹਲੇ ਉਹਦਾ ਰਿਪਲਾਈ ਪ੍ਰੋਸੀਕਿਊਸ਼ਨ ਏਜੰਸੀ ਨੇ ਦੇਣਾ, ਕਿਉਂਕਿ ਇਨ ਦੀ ਮੀਨ ਟਾਈਮ ਜਿਹੜੀਆਂ ਦੋ ਪਾਰਟਸ 'ਚ ਵੀਡੀਓਜ਼ ਆਈਆਂ ਨੇ, ਉਹ ਬਹੁਤ ਹੀ ਮਟੀਰੀਅਲ ਨੇ ਇਸ ਕੇਸ ਲਈ, ਮਟੀਰੀਅਲ ਐਵੀਡੈਂਸ ਹੈ ਉਹ। ਉਸ ਤੋਂ ਬਾਅਦ ਹੀ ਮੈਨੂੰ ਲੱਗਦਾ ਕਿ ਪ੍ਰੋਸੀਕਿਊਸ਼ਨ ਏਜੰਸੀ ਉਹਦਾ ਰਿਪਲਾਈ ਦੇਗੀ ਤਾਂ ਕਿ ਉਹ ਫੈਕਟਸ ਜਿਹੜੇ ਹੈਗੇ ਉਹ ਔਨ ਫਾਈਲ ਆ ਜਾਣ, then ਹੀ ਫਿਰ ਅੱਗੇ ਫਰਦਰ ਮੂਵ ਕੀਤਾ ਜਾਊਗਾ।
ਜਿਹੜੀ ਵੀਡੀਓ ਦੀ ਗੱਲ ਕਰਦੇ ਹੋ ਤੁਸੀਂ, ਉਹ ਹਟਾ ਦਿੱਤੀ ਗਈ ਹੈਗੀ? ਪਰਿਵਾਰ ਨੇ ਕਿਹਾ ਸੀਗਾ ਕਿ ਇਸ ਨੂੰ ਜਿਹੜਾ ਸੋਸ਼ਲ ਮੀਡੀਆ ਤੋਂ ਹਟਾਉਣਾ ਚਾਹੀਦਾ।
ਨਹੀਂ, ਉਹ ਮੇਰੇ ਖਿਆਲ ਮੈਨੂੰ ਇਹਦੇ ਬਾਰੇ ਪੂਰਾ ਮੈਂ ਸਰਟਨ ਤਾਂ ਨਹੀਂ ਕਹਿ ਸਕਦਾ, ਪਰ ਇੱਕ ਮਾਨਯੋਗ Punjab and Haryana High Court ਦੇ ਅੰਦਰ ਇੱਕ ਰਿਟ ਪਈ ਸੀਗੀ। I think ਮੈਂ ਖੁਦ ਉਹ ਆਰਡਰ ਨਹੀਂ ਪੜ੍ਹਿਆ ਹੈਗਾ, ਜਿੱਥੇ ਤੱਕ ਮੈਨੂੰ ਨੌਲੇਜ ਹੈਗੀ ਕਿ ਉਹ ਮਾਨਯੋਗ ਅਦਾਲਤ ਆਨਰੇਬਲ ਹਾਈ ਕੋਰਟ ਨੇ ਕਹਿਤਾ ਸੀਗਾ ਕਿ ਪਬਲਿਕ ਡੋਮੇਨ ਤੋਂ ਹਟਾ ਦੇਣੀ ਚਾਹੀਦੀ ਹੈ, ਕਿਉਂਕਿ ਇਹ ਯੂਥ ਨੂੰ ਗਲੋਰੀਫਾਈ ਕਰਦੀ ਹੈ ਕਿਸੇ ਗਲਤ ਮੂਵਮੈਂਟ ਲਈ, ਉਹ ਉਹਨਾਂ ਦੇ ਮਾਨਸਿਕਤਾ 'ਤੇ ਪ੍ਰਭਾਵ ਪਾਉਂਦੀ ਹੈ। ਇਸ ਕਰਕੇ ਇਹਨੂੰ ਇਮੀਡੀਏਟਲੀ ਹੈਗਾ ਜਿਹੜਾ ਪਬਲਿਕ ਡੋਮੇਨ ਤੋਂ ਹਟਾਉਣਾ ਬਣਦਾ। ਉਹ ਜੇ ਉਹ ਆਰਡਰ ਨੂੰ ਫੋਲੋ ਕੀਤਾ ਗਿਆ ਉਹ ਤਾਂ ਮੈਨੂੰ ਲੱਗਦਾ ਉਹ ਹਟ ਗਈ ਹੋਏਗੀ, ਪਰ ਮੈਨੂੰ ਪੂਰਾ ਧਿਆਨ ਨਹੀਂ ਹੈਗਾ।
ਹੁਣ ਅਗਲੀ ਜਿਹੜੀ ਪੇਸ਼ੀ ਹੈਗੀ ਆ ਉਹ ਕਦੋਂ ਹੋਏਗੀ ਤੇ ਕੀ ਕੀ ਜਿਹੜਾ ਉਸ ਪੇਸ਼ੀ ਦੇ ਵਿੱਚ ਅਹਿਮ ਰਹਿਣ ਵਾਲਾ ਹੈਗਾ?
ਇਹ 23 ਤਰੀਕ 23/2/2024 ਪਾਈ ਹੈਗੀ ਮਾਨਯੋਗ ਅਦਾਲਤ ਨੇ। ਉਹ 'ਚ ਜਿਹੜੀ ਪ੍ਰੋਸੀਕਿਊਸ਼ਨ ਏਜੰਸੀ ਨੇ ਐਪਲੀਕੇਸ਼ਨ ਮੂਵ ਕੀਤੀ ਹੈ ਕਿ SSP ਤੋਂ ਸਟੇਟਸ ਰਿਪੋਰਟ ਕਾਲ ਕੀਤੀ ਜਾਵੇ, ਉਹਦੇ ਸੰਬੰਧ 'ਚ ਇੱਕ ਰਿਪਲਾਈ ਮੰਗਿਆ ਹੈਗਾ। ਤਾਂ ਸਭ ਤੋਂ ਮੇਨ ਗੱਲ ਤਾਂ ਉਸੇ 'ਤੇ ਫੋਕਸ ਹੈਗਾ ਕਿ ਹੁਣ ਕਿ ਉਹਦਾ ਕੀ ਜਵਾਬ ਆਉਂਦਾ ਹੈਗਾ ਕਿ ਜੋ ਉਹਨਾਂ ਨੇ ਐਪਲੀਕੇਸ਼ਨ SSP Mansa ਜਾਂ ਜਿਹੜੇ ਵੀ ਇਨਵੈਸਟੀਗੇਸ਼ਨ ਆਫੀਸਰ ਨੂੰ ਜਾਂ ਪੁਲਿਸ ਅਥਾਰਟੀ ਨੂੰ ਦਿੱਤੀ ਗਈ ਹੈ ਕਿ ਉਹਨਾਂ ਨੇ ਟਿਲ ਟੂਡੇ ਕੀ ਕੀਤਾ ਹੈਗਾ ਉਸ ਨੂੰ ਲੈ ਕੇ।
ਉਸ ਐਪਲੀਕੇਸ਼ਨ ਮੰਗਿਆ ਕੀ ਗਿਆ ਹੈਗਾ ਵੀ ਰਿਪਲਾਈ ਦੇ ਲਈ?
ਉਸ 'ਚ ਸਟੇਟਸ ਰਿਪੋਰਟ ਮੰਗੀ ਹੈ ਕਿ ਜਿਹੜੀਆਂ Lawrence bishnoi ਦੀਆਂ ਜੋ ਵੀਡੀਓ ਵਾਇਰਲ ਹੋਈਆਂ ਸੀਗੀਆਂ, ਜਿਹ 'ਚ ਉਹਨੇ ਕਨਫੈਸ਼ਨ ਕੀਤੀ ਹੈਗੀ ਹੈ ਕਾਫੀ ਤਰ੍ਹਾਂ ਦੀ, ਕਿ ਉਹ ਕਿਉਂਕਿ ਉਹ ਬਲਕੌਰ ਸਿੰਘ ਜੀ ਨੇ ਜਿਹੜੀ ਹੈਗੀ ਹੈ, ਮੈਨੂੰ ਜਿੱਥੇ ਤੱਕ ਧਿਆਨ ਹੈ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਏਜੰਸੀ ਨੂੰ ਜਾਂ ਪੁਲਿਸ ਅਥਾਰਟੀ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨੂੰ ਪਾਰਟ ਆਫ ਐਵੀਡੈਂਸ ਬਣਾਇਆ ਜਾਵੇ। ਉਹ ਟਿਲ ਡੇਟ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੂੰ ਉਸ ਐਪਲੀਕੇਸ਼ਨ 'ਤੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਸੇਮ ਉਸੇ ਨੂੰ ਹੀ ਮੱਦੇਨਜ਼ਰ ਰੱਖਦੇ ਮਾਨਯੋਗ ਕੋਰਟ 'ਚ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀ ਹੈ ਕਿ ਉਹ ਸਟੇਟਸ ਰਿਪੋਰਟ ਕਾਲ ਕੀਤੀ ਜਾਵੇ ਕਿ ਉਹਦੇ ਸੰਬੰਧ 'ਚ ਪੁਲਿਸ ਨੇ ਹੁਣ ਤੱਕ ਕੀ ਕੀਤਾ ਅਤੇ ਉਹਨੂੰ ਪਾਰਟ ਆਫ ਜੁਡੀਸ਼ੀਅਲ ਫਾਈਲ ਬਣਾਇਆ ਜਾਵੇ, ਕਿਉਂਕਿ that is a very very material evidence.
ਉਹ ਵੀ 23 ਫਰਵਰੀ ਨੂੰ ਹੀ ਮੰਗੀ ਗਈ ਹੈ ਰਿਪੋਰਟ?
ਉਹ 23 ਨਹੀਂ, ਉਹ 23 ਫਰਵਰੀ ਨੂੰ ਰਿਪਲਾਈ ਮੰਗਿਆ ਮਾਨਯੋਗ ਅਦਾਲਤ ਨੇ। ਉਸ ਦਿਨ ਦੇਖਦੇ ਹਾਂ ਕਿ ਕੀ ਰਿਪਲਾਈ ਆਉਂਦਾ ਹੈਗਾ, ਫਿਰ ਹੀ ਅੱਗੇ ਫਰਦਰ ਮੈਂ ਦੱਸ ਸਕੂੰਗਾ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲੇ ਦੇ ਵਕੀਲ ਐਡਵੋਕੇਟ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਕਿਹਾ ਗਿਆ ਕਿ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਪਹੁੰਚੇ ਸੀ ਤੇ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਆ Lawrence bishnoi ਦੀ Interview ਨੂੰ ਲੈ ਕੇ, ਤੇ ਉਸ ਦਾ ਜਿਹੜਾ ਸਟੇਟਸ ਕੋਰਟ ਵੱਲੋਂ ਜਿਹੜਾ ਪੁਲਿਸ ਤੋਂ ਮੰਗਿਆ ਗਿਆ ਹੈਗਾ। ਤਾਂ ਦੂਜਾ ਦੱਸ ਦਈਏ ਕਿ 23 ਫਰਵਰੀ ਨੂੰ ਦੁਬਾਰਾ ਫੇਰ ਜਿਹੜਾ ਸਿੱਧੂ ਮੂਸੇਵਾਲੇ ਦੇ ਮੁਲਜ਼ਮਾਂ ਨੂੰ ਪੇਸ਼ ਹੋਣ ਦੇ ਮਾਨਯੋਗ ਅਦਾਲਤ ਵੱਲੋਂ ਹੁਕਮ ਦਿੱਤੇ ਨੇ। ਅਮਰਜੀਤ ਸਿੰਘ, Punjab Tak, Mansa.